Ajit Web TV ਤੇ ਤੁਹਾਡਾ ਸਵਾਗਤ ਹੈ। ਸੰਗਰੂਰ ਮੁੱਖ ਮੰਤਰੀ ਦੀ ਰਿਹਾਇਸ਼ ਦੇ ਬਾਹਰ ਖੜ੍ਹੇ ਹਾਂ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਆਪਣੀਆਂ ਤਿਆਰੀਆਂ ਨੇ। 25 ਦਸੰਬਰ ਤੋਂ ਲਗਾਤਾਰ ਓਵਰੇਜ ਯੂਨੀਅਨ ਵੱਲੋਂ ਜੋ ਕਿ ਸੰਗਰੂਰ ਡਿਪਟੀ ਕਮਿਸ਼ਨਰ ਦੇ ਬਾਹਰ ਧਰਨਾ ਲਗਾ ਰੱਖਿਆ ਹੈ, ਉਹਨਾਂ ਵੱਲੋਂ ਅੱਜ ਇੱਕ ਤਰ੍ਹਾਂ ਦਾ ਲੋਹੜੀ ਦਾ ਤਿਉਹਾਰ ਜੋ ਮੁੱਖ ਮੰਤਰੀ ਦੀ ਰਿਹਾਇਸ਼ ਦੇ ਬਾਹਰ ਮਨਾਇਆ ਜਾਣਾ ਹੈ, ਪ੍ਰਦਰਸ਼ਨ ਕੀਤਾ ਜਾਣਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੁਲਿਸ ਪ੍ਰਸ਼ਾਸਨ ਵੱਲੋਂ ਆਪਣੀਆਂ ਪੂਰੀਆਂ ਤਿਆਰੀਆਂ ਕੀਤੀਆਂ ਗਈਆਂ ਹਨ। ਥੋੜ੍ਹੇ ਟਾਈਮ ਦੇ ਵਿੱਚ ਉਹ ਧਰਨਾਕਾਰੀ ਇਸ ਜਗ੍ਹਾ ਤੇ ਪਹੁੰਚਣਗੇ। ਦੇਖਦੇ ਹਾਂ ਤੇ ਗੱਲਬਾਤ ਕਰਾਂਗੇ ਕੀ ਕੀ ਮੰਗਾਂ ਨੂੰ ਲੈ ਕੇ ਤੇ 25 ਦਸੰਬਰ ਤੋਂ ਲਗਾਤਾਰ ਉਹ ਸੰਗਰੂਰ ਡਿਸਟ੍ਰਿਕਟ ਕਮਿਸ਼ਨਰ ਦੇ ਬਾਹਰ ਧਰਨਾ ਲਗਾ ਰੱਖੇ ਹਨ। ਆਪਣੀਆਂ ਮੰਗਾਂ ਨੂੰ ਲੈ ਕੇ ਇਹ ਜਗ੍ਹਾ ਉਹ ਲੋਹੜੀ ਮਨਾਉਣ ਜਾ ਰਹੇ ਹਨ। ਕੀ ਨਾਮ ਆ ਜੀ, ਕਿਹੜੀ ਯੂਨੀਅਨ ਆ, ਕੀ ਕੀ ਮੰਗਾਂ ਨੂੰ ਲੈ ਕੇ ਮੁੱਖ ਮੰਤਰੀ ਦੀ ਰਿਹਾਇਸ਼ ਦੇ ਬਾਹਰ ਤੁਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
ਮੇਰਾ ਨਾਮ ਲਲਿਤਾ ਹੈ। ਇਹ ਮੈਂ ਬੇਰੋਜ਼ਗਾਰ ਸਾਂਝਾ ਮੋਰਚਾ ਪੰਜਾਬ ਚੋਂ ਦੀ ਯੂਨੀਅਨ ਚੋਂ ਪ੍ਰਧਾਨ ਆ। ਤੇ ਤੁਸੀਂ ਜਿਵੇਂ ਦੇਖ ਹੀ ਸਕਦੇ ਹੋ, ਪਿੱਛੇ ਸਰ ਨੇ ਤੁਹਾਨੂੰ ਦੱਸ ਹੀ ਦਿੱਤਾ ਹੈ ਵੀ ਜਿਹੜੀ ਇਹ ਸਰਕਾਰ ਹੈ, ਸਿੱਖਿਆ ਤੇ ਸਿਹਤ ਨੂੰ ਲੈ ਕੇ ਜਿਹੜੀ ਇਹ ਆਈ ਸੀਗੀ, ਪਰ ਇਹਨਾਂ ਨੇ ਨਾ ਸਿੱਖਿਆ ਵਿੱਚ ਨਾ ਸਿਹਤ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਇਸ਼ਤਿਹਾਰ ਜਾਰੀ ਨਹੀਂ ਕੀਤਾ। ਤੇ ਜਿਹੜੇ ਤੁਸੀਂ ਦੇਖ ਰਹੇ ਹੋ, ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਸੜਕਾਂ ਤੇ ਉਤਰਨ ਲਈ ਮਜਬੂਰ ਹੈ।
ਲੋਹੜੀ ਦਾ ਤਿਉਹਾਰ ਆਉਣ ਵਾਲਾ ਹੈ, ਤੁਸੀਂ ਫਿਰ ਵੀ ਸੜਕਾਂ ਤੇ, ਡੀਸੀ ਦਫ਼ਤਰ ਤੋਂ ਅਸੀਂ ਪੱਕਾ ਮੋਰਚਾ।
ਪੰਜਾਬ ਸਰਕਾਰ ਜਿਹੜੀ ਇਹ ਕਹਿੰਦੀ ਸੀ ਧੀਆਂ ਦੀ ਲੋਹੜੀ ਮਨਾਈ ਜਾਵੇ, ਧੀਆਂ ਦੀ ਲੋਹੜੀ ਤਾਂ ਕੀ ਮਨਾਣੀ ਸੀਗੀ? ਆ ਤੁਸੀਂ ਦੇਖ ਹੀ ਰਹੇ ਹੋ ਧੀਆਂ ਨੂੰ ਕਿਵੇਂ ਸੜਕਾਂ ਵਿੱਚ ਰੋਲਿਆ ਜਾ ਰਿਹਾ, ਕਿੱਦਾਂ ਇਹਨਾਂ ਦੀ ਖਿੱਚ ਧੂਹ ਕੀਤੀ ਜਾ ਰਹੀ ਹੈ। ਇਹ ਅੱਜ ਦਾ ਹੀ ਨਹੀਂ ਵਾਕਿਆ ਸੀ, ਪਿਛਲੀ ਇਹ ਸਾਲ ਵੀ ਇਸੀ ਸਰਕਾਰ ਦੇ ਇਸੀ ਉਹਦੇ ਵਿੱਚ ਮੰਗਣ ਆਏ ਸੀਗੇ ਲੋਹੜੀ, ਆਜ਼ਾਦੀ ਲੋਹੜੀ ਸਾਡੀ ਅੱਜ ਦੀ ਲੋਹੜੀ ਸਭ ਬਰਾਬਰ ਹੈ। ਨਾ ਸਾਨੂੰ ਪਿਛਲੀ ਵਾਰ ਕੁਝ ਮਿਲਿਆ, ਨਾ ਸਾਨੂੰ ਇਸ ਵਾਰ ਕੁਝ ਮਿਲਿਆ।
ਇਸ ਤੋਂ ਬਾਅਦ ਕੀ ਤੁਹਾਡਾ ਰੂਪਰੇਖਾ ਰਹੇਗੀ?
ਸਾਡਾ ਤਾਂ ਦੇਖੋ, ਜਿੰਨਾ ਤਿੱਖੇ ਤੋਂ ਤਿੱਖਾ ਸੰਘਰਸ਼ ਹੋ ਸਕਦਾ ਉਹ ਕਰਾਂਗੇ। ਜੇ ਸਾਨੂੰ ਕਿਤੇ ਵੀ ਮਰਨ ਵਰਤ ਲਾ ਲਓ, ਚਾਹੇ ਤੁਸੀਂ ਚਾਹੇ ਟੈਂਕੀ ਤੇ ਚੜ੍ਹਨਾ ਪਵੇ, ਚਾਹੇ ਕੁਝ ਵੀ ਕਰਨਾ ਪਵੇ, ਸਾਨੂੰ ਆਪਣੇ ਹੱਕੇ ਮੰਗਾਂ ਵਾਸਤੇ ਅਸੀਂ ਕੁਝ ਕਰਨ ਨੂੰ ਤਿਆਰ ਹਾਂ।
ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ, ਰਮਨ ਕੁਮਾਰ ਵੱਲੋਂ ਸੂਬਾ ਕਨਵੀਨਰ ਹੈ ਜੀ। ਅਸੀਂ 25 ਦਸੰਬਰ ਤੋਂ ਸੰਗਰੂਰ ਡੀਸੀ ਦਫ਼ਤਰ ਦੇ ਅੱਗੇ ਜਿਹੜਾ ਪੱਕਾ ਧਰਨਾ ਲਾਇਆ ਹੋਇਆ ਹੈ। ਸਾਡੀ ਇੱਕੋ ਇੱਕ ਵੱਡੀ ਮੰਗ ਹੈ ਰੁਜ਼ਗਾਰ ਦੀ। ਦੇਖੋ, ਇਹ ਸਰਕਾਰ ਨੇ ਪੌਣੇ 4 ਸਾਲ ਦੇ ਵਿੱਚ ਸਿੱਖਿਆ ਮਹਿਕਮੇ ਦੇ ਵਿੱਚ ਇੱਕ ਵੀ ਭਰਤੀ ਦਾ ਇਸ਼ਤਿਹਾਰ ਜਾਰੀ ਨਹੀਂ ਕੀਤਾ। ਸਭ ਤੋਂ ਵੱਡੀ ਸਾਡੀ ਮੰਗ ਹੈ, ਚਾਹੇ ਐਨਟੀਟੀ ਤੋਂ ਲੈ ਕੇ ਚਾਹੇ ਲੈਕਚਰਰ ਤੱਕ ਦੀਆਂ ਜਿੰਨੀਆਂ ਵੀ ਅਸਾਮੀਆਂ ਖਾਲੀ ਪਈਆਂ, ਸਾਰਿਆਂ ਦੀ ਭਰਤੀ ਦਾ ਇਸ਼ਤਿਹਾਰ ਜਾਰੀ ਕੀਤਾ ਜਾਵੇ। ਮਾਸਟਰ ਕੇਡਰ ਦੀ ਜਿਹੜਾ ਹੈਗਾ ਭਰਤੀ ਦੇ ਵਿੱਚ ਉਹ ਜਿਹੜਾ ਇੱਕ 55% ਦੀ ਬੇਤੁਕੀ ਸ਼ਰਤ ਗ੍ਰੈਜੂਏਸ਼ਨ ਦੀ ਲੱਗੀ ਹੈ, ਉਹਨੂੰ ਮੁੱਢੋਂ ਰੱਦ ਕੀਤਾ ਜਾਵੇ। ਤੇ ਜਿਵੇਂ ਕਿ ਮੁੱਖ ਮੰਤਰੀ ਸਟੇਜਾਂ ਤੋਂ ਐਲਾਨ ਕਰਦੇ ਰਹੇ ਆ ਕਿ ਉਮਰ ਹੱਦ ਜਿਹੜੇ ਗਵਾ ਚੁੱਕੇ ਆ ਪਿਛਲੇ ਸਰਕਾਰਾਂ ਦੇ ਧਰਨਿਆਂ ਚ ਲਾਉਂਦੇ ਹੋਏ, ਉਹਨਾਂ ਨੂੰ ਇੱਕ ਮੌਕਾ ਦਿੱਤਾ ਜਾਊਗਾ, ਤਾਂ ਉਮਰ ਹੱਦ ਜਿਹੜੇ ਛੋਟ ਦੇ ਕੇ ਉਹਨਾਂ ਨੂੰ ਇੱਕ ਮੌਕਾ ਦਿੱਤਾ ਜਾਵੇ। ਆਰਟ ਐਂਡ ਕਰਾਫਟ ਦੀ 250 ਭਰਤੀ ਜਿਹੜੀ ਹੈਗੀ, ਇਸ਼ਤਿਹਾਰ ਜਾਰੀ ਹੋ ਕੇ ਸਭ ਕੁਝ ਹੋ ਚੁੱਕਿਆ ਹੈ, ਸਿਰਫ ਪੇਪਰ ਲੈਣਾ ਬਾਕੀ ਹੈ, ਉਹਦਾ ਪੇਪਰ ਲਿਆ ਜਾਵੇ। ਤੇ ਸਿਹਤ ਮਹਿਕਮੇ ਦੇ ਵਿੱਚ ਜਿਹੜਾ ਮਲਟੀਪਰਪਜ਼ ਹੈਲਥ ਵਰਕਰ ਮੇਲ ਦੀਆਂ ਅਸਾਮੀਆਂ ਉਮਰ ਛੋਟ ਦੇ ਕੇ ਜਾਰੀ ਕੀਤੀਆਂ ਜਾਣ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਜਿਹੜਾ 25 ਤਰੀਕ ਤੋਂ ਧਰਨਾ ਲੱਗਾ ਹੋਇਆ, ਅੱਜ 18ਵਾਂ ਦਿਨ ਹੈ ਹੋ ਚੁੱਕਿਆ ਹੈ, ਪਰ ਮਜਬੂਰ ਵਸ ਅਸੀਂ ਜਿਹੜਾ ਹੈਗਾ ਅੱਜ ਇੱਥੇ ਰੁਜ਼ਗਾਰ ਦੀ ਲੋਹੜੀ, ਲੋਹੜੀ ਦੇ ਤਿਉਹਾਰ ਕਰਕੇ ਮੰਗਣ ਆਏ ਸੀ, ਪਰ ਜੋ ਸਾਨੂੰ ਹਜੇ ਤੱਕ ਮਿਲਿਆ, ਬਹੁਤ ਦੂਰ ਹੈ ਡ੍ਰੀਮਲੈਂਡ ਕਲੋਨੀ, ਉਹਦਾ ਘਰ ਬਹੁਤ ਦੂਰ ਹੈ ਮੁੱਖ ਮੰਤਰੀ ਦਾ, ਘਰ ਦੇ ਦੁਆਰ ਤੇ ਨਹੀਂ ਪਹੁੰਚਣ ਦਿੱਤਾ ਗਿਆ। ਇੱਥੇ ਹੀ ਜਿਹੜਾ ਹੈਗਾ ਪੁਲਿਸ ਵੱਲੋਂ ਧੱਕਾ ਮੁੱਕੀ ਕਰਕੇ ਰੋਕ ਲਿਆ ਗਿਆ। ਜਿਹੜਾ ਤੁਹਾਡੇ ਕੈਮਰਿਆਂ 'ਚ ਕੈਦ ਹੋਇਆ, ਜੋ ਸਾਡੀਆਂ ਭੈਣਾਂ ਦੇ ਨਾਲ ਇੱਥੇ ਬੀਤਿਆ, ਉਹ ਤੁਹਾਡੇ ਸਾਹਮਣੇ ਹੈ।